ਪੰਜਾਬ ਵਿਧਾਨ ਸਭਾ ਦੀ ਪ੍ਰੈਸ ਗੈਲਰੀ ਵਿੱਚ ਪੱਤਰਕਾਰਾਂ ਨੂੰ ਛਰੇਆਮ ਧਮਕੀਆਂ ਦੇਣ ਵਾਲੇ ਆਮ ਆਦਮੀ ਪਾਰਟੀ ਦੇ ਸਨੌਰ ਹਲਕੇ ਤੋਂ ਵਿਧਾਇਕ ਹਰਮੀਤ ਸਿੰਘ ਪਠਾਣ ਮਾਜਰਾ ਦਾ ਮਾਚੀਵਾਲਾ ਦੇ ਖਾਲਸਾ ਚੌਂਕ ਵਿੱਚ ਪੁਤਲਾ ਫੂਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਇਸ ਪੁਤਲਾ ਫੂਕ ਪ੍ਰਦਰਸ਼ਨ ਵਿੱਚ ਵੱਡੀ ਗਿਣਤੀ ਚ ਪੱਤਰਕਾਰ ਅਤੇ ਵੱਖ-ਵੱਖ ਜਨਤਕ ਜਥੇਬੰਦੀਆਂ ਦੇ ਵਰਕਰਾਂ ਨੇ ਅਤੇ ਆਗੂਆਂ ਨੇ ਹਿੱਸਾ ਲਿਆ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦੇ ਪੱਤਰਕਾਰਾਂ ਨੇ ਕਿਹਾ ਕਿ ਪੱਤਰਕਾਰਾਂ ਤੇ ਸਿਆਸੀ ਦਬਾਅ برداشت ਨਹੀਂ ਕੀਤਾ ਜਾਏਗਾ ਇਸ ਤਰ੍ਹਾਂ ਦੀਆਂ ਧਮਕੀਆਂ ਦੇਣ ਵਾਲੇ ਸੱਤਾ ਦੀ ਆਗੂ ਨੂੰ ਮੂਤੋੜਵਾ ਜਵਾਬ ਦਿੱਤਾ ਚਾਹੀਦਾ ਪੱਤਰਕਾਰਾਂ ਦੇ ਅਤੇ ਜਨਤਕ ਜਥੇਬੰਦੀਆਂ ਦੇ ਆਗੂਆਂ ਨੇ ਪੰਜਾਬ ਦੇ ਮੁੱਖ ਮੰਤਰੀ ਵਿਧਾਨ ਸਭਾ ਦੇ ਸਪੀਕਰ ਤੋਂ ਮੰਗ ਕਰਦੇ ਆ ਕਿ ਹੈ ਕਿ ਪ੍ਰੈਸ ਗੈਲਰੀ ਵਿੱਚ ਸ਼ਰਿਆਮ ਧਮਕੀ ਦੇਣ ਵਾਲੇ ਉਕਤ ਵਿਧਾਇਕ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇ ਮੈਂ ਸੰਦੀਪ ਸ਼ਰਮਾ ਜੀ ਅੱਜ ਜਿਹੜਾ ਇਹ ਪੁਤਲਾ ਫੋਕਣ ਦਾ ਸੁਭਾਅ ਬਣਿਆ ਕੀ ਕਹਿਣਾ ਚਾਹੁੰਦੇ ਹੋ ਪੂਰੀ ਘਟਨਾ ਬਾਰੇ ਜਿਹੜੀ ਆ ਜਿਵੇਂ ਕਿ ਪਤਾ ਹੈ ਕਿ ਪੰਜਾਬ ਵਿਧਾਨ ਸਭਾ ਵਾਲੇ ਚ ਬਜਟ ਸੈਸ਼ਨ ਚੱਲ ਰਿਹਾ ਹੈ ਉਸੇ ਦੌਰਾਨ ਸਾਡੇ ਇੱਕ ਪੱਤਰਕਾਰ ਹੈ ਸੰਦੀਪ ਲਾਧੂ ਦਾ ਉਹਦੀ ਕੋਈ ਕਿਸੇ ਮਸਲੇ ਤੇ ਗੱਲਬਾਤ ਹੋ ਰਹੀ ਸੀ ਆਪਣੇ ਵਿਧਾਇਕ ਨੇ ਸੌਰ ਤੋਂ ਹਰਮਿੰਦਰ ਸਿੰਘ ਪਠਾਨ ਮਾਦਰਾ ਤੇ ਔਰ ਇਸੇ ਗੱਲਬਾਤ ਦੇ ਦੌਰਾਨ ਪਤਾ ਨਹੀਂ ਕਿਸੇ ਗੱਲ ਨੂੰ ਤੈਅ ਚਾਕੇ ਖਰਮੀਰ ਸਿੰਘ ਪਠਾਨ ਮਾਜਰਾ ਨੇ ਉਸ ਪੱਤਰਕਾਰ ਨੂੰ ਦੇਖਣ ਦੀ ਧਮਕੀ ਦਿੱਤੀਆਂ ਔਰ ਜੋ ਕਿ ਬੜੀ ਨਿੰਦਣਯੋਗ ਗੱਲ ਹੈ ਕਿਉਂਕਿ ਕੋਈ ਵੀ ਮਸਲਾ ਜਿਹੜਾ ਗੱਲਬਾਤ ਨਾਲ ਹੱਲ ਹੋ ਸਕਦਾ ਔਰ ਜੇਕਰ ਉਸ ਮਸਲੇ ਦੀ ਵੀਡੀਓ ਵਾਇਰਲ ਨਾ ਹੁੰਦੀ ਹੋ ਸਕਦਾ ਕਿਸੇ ਨੂੰ ਪਤਾ ਹੀ ਨਾ ਚੱਲਦਾ ਕਿਉਂਕਿ ਦੇਖੋ ਵਿਧਾਇਕ ਬਣੇ ਨੇ ਵੱਡੇ ਲੱਖ ਤੋਂ ਵੱਧ ਵੋਟਰਾਂ ਨੇ ਉਹਨਾਂ ਤੇ ਵਿਸ਼ਵਾਸ ਕਰਕੇ ਉਹਨੂੰ ਬਣਾਇਆ ਪਰ ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਪ੍ਰੈਸ ਦਾ ਕੰਮ ਜਿੱਥੇ ਸਰਕਾਰ ਦੀਆਂ ਉਪਲਬਧੀਆਂ ਨੂੰ ਲੋਕਾਂ ਤੱਕ ਪਹੁੰਚਾਉਣਾ ਉੱਥੇ ਸਰਕਾਰ ਦੀਆਂ ਕਮੀਆਂ ਨੂੰ ਜਾਇ ਵਿਅਕਤੀਗਤ ਤੌਰ ਤੇ ਕਿਸੇ ਨੇਤਾ ਦੀ ਕਦੇ ਨੂੰ ਦਿਖਾਉਣਾ ਉਹ ਕੋਈ ਨਿਜੀ ਲੜਾਈ ਨਹੀਂ ਹੁੰਦੀ ਉਸ ਨੂੰ ਨਿਜੀ ਲੜਾਈ ਬਣਾਉਣਾ ਬਹੁਤ ਹੀ ਮੈਂ ਕਹਿੰਨਾ ਵੀ ਘਟੀਆਂ ਘਟ ਸੋਚ ਵਾਲੇ ਬੰਦੇ ਦੀ ਗੱਲ ਹੋ ਸਕਦੀ ਹੈ ਇਹ ਜੇ ਕੋਈ ਮਸਲਾ ਨਹੀਂ ਸੀ ਔਰ ਅੱਜ ਜਿਵੇਂ ਮਾਛਵਾੜਾ ਸਾਹਿਬ ਵਿੱਚ ਪ੍ਰੈਸ ਕਲੱਬ ਮਾਛਵਾੜਾ ਸੰਭਰਾਲਾ ਜਿਹਦੇ ਵਿੱਚ ਇਲੈਕਟ੍ਰੋਨਿਕ ਤੇ ਇਲੈਕਟ੍ਰੋਨਿਕ ਤੇ ਨਾਲ ਨਾਲ ਪ੍ਰੈਸ ਮੀਡੀਆ ਵੀ ਆਇਆ ਹੋਇਆ ਤੇ ਨਾਲ ਕੁਝ ਇਨਸਾਫ ਪ੍ਰਸੰਤ ਜਥੇਬੰਦੀਆਂ ਦੇ ਆਗੂ ਵੀ ਆਏ ਹੋਣ ਤਾਂ ਉੱਥੇ ਅਸੀਂ ਅੱਜ ਪਤਲਾ ਫੂਕੇ ਰੋਸ ਪ੍ਰਦਰਸ਼ਨ ਕੀਤਾ ਹੈ ਤੇ ਨਾਲ ਦੀ ਨਾਲ ਅਸੀਂ ਪੰਜਾਬ ਸਰਕਾਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਤੇ ਆਮ ਆਦਮੀ ਪਾਰਟੀ ਦੀ ਜੇਕਰ ਕੋਈ ਅਨੁਸ਼ਾਸਨੀ ਬਾਡੀ ਹੈ ਉਹ ਤੋਂ ਮੰਗ ਕਰਦੇ ਆਂ ਵੀ ਇਸ ਮਸਲੇ ਤੇ ਨੋਟਿਸ ਲੈ ਕੇ ਜੇਕਰ ਕੋਈ ਗਲਤੀ ਉਹ ਵਿਧਾਇਕ ਨੇ ਕੀਤੀ ਹੈ ਤਾਂ ਉਹਦਾ ਉਹਦੇ ਦੇ ਉਹਦੇ ਦੇ ਉਹਦਾ ਪਛਕਿਰਨ ਦਿੱਤਾ ਜਾਵੇ ਤੇ ਉਹ ਤੋਂ ਇਹਦਾ ਅਹਿਸਾਸ ਕਰਾਇਆ ਜਾਵੇ ਕਿਉਂਕਿ ਪ੍ਰੈਸ ਨਾਲ ਟਕਰਾਅ ਕਿਸੇ ਵੀ ਲੋਕਤੰਤਰ ਦੀ ਸਰਕਾਰ ਦੇ ਲਈ ਚੰਗਾ ਨਹੀਂ ਹੁੰਦਾ ਪਰ ਦੇਖਣ ਚ ਇਹ ਆ ਰਿਹਾ ਕਿ ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਉਹ ਪ੍ਰੈਸ ਨੂੰ ਜਾਂ ਤਾਂ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ ਜਾਂ ਖਰੀਦਣ ਦੀ ਕਿਉਂਕਿ ਦੁਨੀਆ ਚੀਜ਼ਾਂ ਲੋਕਤੰਤਰ ਲਈ ਠੀਕ ਨਹੀਂ। ਕੀ ਗੱਲ ਹੈ ਕਿ ਆਪਣੇ ਧਾਰੇ ਦਾ ਨਾਮ ਉਸੋ। ਦੀਪਕ ਚਾਨਣਾ ਡੀ5 ਚੈਨਲ ਪੰਜਾਬੀ। ਅ ਕੱਲ ਕੀਤੀ ਗਈ ਹੈ ਜਾਇਬ ਤੇ ਅੱਜ ਪੁਤਲਾ ਫੁੱਕਿਆ ਗਿਆ ਪਟਾਣਵਾਲੀ ਦਾ ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਵਿਧਾਇਕ ਆਮ ਆਦਮੀ ਪਾਰਟੀ ਦੀ ਸਰਕਾਰ 92 ਐਮਐਲਏ ਜਿੱਤ ਕੇ ਸੱਤਾ ਦੇ ਵਿੱਚ ਆਈ ਸੀ। ਜਦੋਂ ਉਹ ਸਰਕਾਰ ਸੱਤਾ ਦੇ ਵਿੱਚ ਆਈ ਗਈ ਸੀ ਕਿਹਾ ਗਿਆ ਸੀ ਕਿ ਆਮ ਘਰ ਦੇ ਕਾਕੇ ਆ ਸੀ ਤਾਂ। ਜਿਹੜੇ ਵਿਧਾਇਕ ਬਣੇ ਨੇ ਆਮ ਘਰਾਂ ਤੋਂ ਉੱਤੇ ਨੇ। ਆਮ ਲੋਕ ਨੇ ਪਰ ਜਦਾਜ ਵਿਧਾਨ ਸਭਾ ਦੇ ਵਿੱਚ ਇਹ ਵਿਧਾਇਕ ਪਹੁੰਚਦੇ ਨੇ ਜੇ ਗੱਲ ਕਰੀਏ ਪਠਾਨ ਮਾਜਰਾ ਦੀ ਸਨੋਰ ਹਲਕੇ ਦੇ ਵਿਧਾਇਕ ਨੇ ਇਹ ਪਿਛਲੇ ਦਿਨੀ ਇਹਨਾਂ ਦੀਆਂ ਬੜੀਆਂ ਵੀਡੀਓ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸੀ ਕੇਵਲ ਆਪਰੇਟਰਾਂ ਦੇ ਉੱਤੇ ਇਹਨਾਂ ਨੇ ਜਿਹੜੀ ਜਿਹੜੇ ਹਮਲੇ ਨੇ ਉਹ ਕੀਤੇ ਨੇ ਤਾਰਾਂ ਵੱਡੀਆਂ ਗਈਆਂ ਉਸ ਤੋਂ ਬਾਅਦ ਉੱਥੇ ਦੇ ਕਈ ਪੱਤਰਕਾਰਾਂ ਦੇ ਉੱਤੇ ਵੀ ਹਮਲੇ ਹੋਏ ਸੀ ਕਈ ਨਿੱਜੀ ਚੈਨਲਾਂ ਦੇ ਪੱਤਰਕਾਰਾਂ ਦੇ ਉੱਤੇ ਹਮਲੇ ਹੋਏ ਜੇ ਹੁਣ ਵਿਧਾਨ ਸਭਾ ਸੈਸ਼ਨ ਦੀ ਗੱਲ ਕਰੀਏ ਬਜਟ ਦਾ ਇਜਲਾਸ ਹੈ ਜਿਹੜਾ ਉਹ ਚੱਲ ਰਿਹਾ ਸੀਗਾ ਇੱਕ ABC نیوز ਦੇ ਪੱਤਰਕਾਰ ਜਿਹੜੇ ਨੇ ਜਾਹੇ ਉਹ ਸੰਦੀਪ ਲਾਧੂ ਕੇ ਉਹ ਨਹੀਂ ਹੋਣ ਤੇ ਨਾਲ ਉਹਨਾਂ ਦੇ ਮਨਦੀਪ ਸਿੰਘ ਸੀਗੇ ਉਹਨਾਂ ਨੇ ਇੱਕ ਖਬਰ ਨਸ਼ਰ ਕੀਤੀ ਸੀਗੀ ਉਹਨਾਂ ਦੇ ਵਿਧਾਨ ਸਭਾ ਸੈਸ਼ਨ ਦੇ ਚੱਲਦੇ ਦੌਰਾਨ ਕਿਸੇ ਗੱਲ ਨੂੰ ਲੈ ਕੇ ਇੱਕ ਪਠਾਨ ਮਾਜਰਾ ਜੀ ਦੀ ਖਬਰ ਨਸ਼ਰ ਕੀਤੀ ਗਈ ਸੀ ਜਿਸ ਤੋਂ ਲੈ ਕੇ ਉਹਨਾਂ ਨੇ ਅਗਲੇ ਦਿਨ ਜਦੋਂ ਉਹ ਪੱਤਰਕਾਰ ਵਿਧਾਨ ਸਭਾ ਦੀ ਗੈਲਰੀ ਦੇ ਵਿੱਚ ਖੜੇ ਸੀਗੇ ਤਾਂ ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੂੰ ਬਾਹਰ ਚੱਲ ਤੈਨੂੰ ਦੇਖਦਾ ਆਂ ਇੱਕ ਪੱਤਰਕਾਰ ਨੂੰ ਇੱਕ ਵਿਧਾਇਕ ਵੱਲੋਂ ਇਹ ਗੱਲਾਂ ਕਹਿਣੀਆਂ ਕਿੰਨੀਆਂ ਇੱਕ ਸ਼ੋਭਾ ਦਿੰਦੀਆਂ ਨੇ ਲੋਕਤੰਤਰ ਦਾ ਚੌਥਾ ਧਮ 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 ਕਿਹਾ ਜਾਂਦਾ ਹੈ ਪੱਤਰਕਾਰਾਂ ਨੂੰ ਜੇ ਅਕਸਰ ਦੇਖੀਏ ਲੋਕਾਂ ਦੀ ਆਵਾਜ਼ ਬਣਦੇ ਨੇ ਪੱਤਰਕਾਰ ਕਿਸੇ ਦੇ ਉੱਤੇ ਕੋਈ ਹਮਲਾ ਹੁੰਦਾ ਹੈ ਲੋਕਾਂ ਦੀ ਆਵਾਜ਼ ਸਰਕਾਰਾਂ ਤੱਕ ਪਹੁੰਚਾਉਂਦੇ ਨੇ ਉਹ ਪੱਤਰਕਾਰ ਪਰ ਜੇ ਉਹ ਪੱਤਰਕਾਰਾਂ ਨੂੰ ਹੀ ਧਮਕੀਆਂ ਮਿਲਣੇ ਲੱਗ ਜਾਣ ਤਾਂ ਦੇਖਣਾ ਇਹ ਹੋਵੇਗਾ ਕਿ ਜੇ ਉਹਨਾਂ ਪੱਤਰਕਾਰਾਂ ਨੂੰ ਹੀ ਸਰਕਾਰਾਂ ਦੇ ਚੁਣੇ ਹੋਏ ਸਰਕਾਰਾਂ ਦੇ ਨੁਮਾਇੰਦੇ ਜਿਹੜੇ ਲੋਕਾਂ ਨੇ ਚੁਣੇ ਨੇ ਲੋਕਾਂ ਨੇ ਵੋਟਾਂ ਪਾ ਕੇ ਬਿਦਾਨ ਸਭਾ ਦੇ ਵਿੱਚ ਪਹੁੰਚ ਭੇਜੇ ਨੇ ਜੇ ਉਹੀ ਪੱਤਰਕਾਰਾਂ ਨੂੰ ਧਮਕਾਉਣ ਲੱਗੇ ਤਾਂ ਬਹੁਤ ਮਾੜੀ ਗੱਲ ਹੈ ਬਹੁਤ ਨਿੰਦਣਯੋਗ ਗੱਲ ਹੈ ਅੱਜ ਹਲਕਾ ਸਮਰਾਲਾ ਦੇ ਪੱਤਰਕਾਰ ਭਾਈਚਾਰੇ ਵੱਲੋਂ ਅਸੀਂ ਮਾਛੀਵਾੜਾ ਸਾਹਿਬ ਦੇ ਵਿੱਚ ਰਲ ਕੇ ਇੱਕ ਜਿਹੜਾ ਪਤਲਾ ਫੂਕ ਮੁਜਾਰਾ ਕੀਤਾ ਜਿਸ ਦੇ ਵਿੱਚ ਸਾਡੇ ਪੱਤਰਕਾਰ ਭਾਈਚਾਰੇ ਦੇ ਚਾਹੇ ਉਹ ਇਲੈਕਟ੍ਰੋਨਿਕ মিডিਆ ਹੋਵੇ ਚਾਹੇ ਉਹ ਪ੍ਰਿੰਟ মিডিਆ ਹੋਵੇ ਸਾਰੇ ਆ ਚਾਹੇ ਉਹ ਇਨਸਾਫ ਪਸੰਦ ਜਥੇਬੰਦੀਆਂ ਹੋਣ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆ ਜਿਹੜੇ ਇੱਥੇ ਪਹੁੰਚੇ ਨੇ ਸਾਡਾ ਸਾਥ ਦਿੱਤਾ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਹਾਂ ਤੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਅਪੀਲ ਕਰਦੇ ਹਾਂ ਅਜਿਹੇ ਜਿਹੜੇ ਵਿਧਾਇਕ ਨੇ ਥੋਡੇ ਇਹਨਾਂ ਨੂੰ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਅਜਿਹਿਆਂ ਨੂੰ ਅਜਿਹੇ ਵਿਧਾਇਕਾਂ ਨੂੰ ਦੱਸਿਆ ਜਾਵੇ ਕਿ ਪੱਤਰਕਾਰਾਂ ਦੇ ਨਾਲ ਕਿਸ ਤਰ੍ਹਾਂ ਗੱਲ ਕਰਨੀ ਚਾਹੀਦੀ ਹੈ ਕੀ ਉਹਨਾਂ ਨੂੰ ਧਮਕੀਆਂ ਦੇਣੀਆਂ ਇਹ ਕਿੰਨੀਆਂ ਕਜਾਇਜ ਨੇ ਅਸੀਂ ਪ੍ਰਸ਼ਾਸਨ ਨੂੰ ਵੀ ਬੀਜੀਪੀ ਗੌਰਵ ਯਾਦਵ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਉੱਤੇ ਕਾਨੂੰਨੀ ਜਿਹੜੀ ਕਾਰਵਾਈ ਆ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਹੈ ਧੰਨਵਾਦ ਜੀ ਮੈਂ ਅੰਮ੍ਰਿਤਪਾਲ ਫਾਛਵਾੜਾ ਸਾਹਿਬ ਇੱਕ ਵਾਰ ਪੱਤਰਕਾਰ ਇਸ ਗੱਲ ਦੀ ਨੁਕੀਦੀ ਕਰਦਾ ਜਿਹੜੀ ਆਪਣੇ ਪਠਾਨ ਮਾਜਰਾ ਵੱਲੋਂ ਸਾਡੇ ਪੱਤਰਕਾਰ ਸਾਥੀ ਨਾਲ ਕੀਤੀ ਗਈ ਹੈ ਉਹਦਾ ਅੱਜ ਅਸੀਂ ਇੱਥੇ ਪੁਤਲਾ ਪੋਕੇ ਆਪਣਾ ਰੋਜ਼ ਪ੍ਰਦਰਸ਼ਨ ਕੀਤਾ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਹੈ ਕਿ ਉਹ ਆਪਣੀ ਅਨੁਸ਼ਾਸਨੀ ਕਮੇਟੀ ਦੇ ਜ਼ਰੀਏ ਇਸ ਵਿਧਾਇਕ ਦੇ ਖਿਲਾਫ ਕੋਈ ਸਖਤ ਐਕਸ਼ਨ ਲੈਂ ਲੈਂ ਕਿਉਂਕਿ ਜੇਕਰ ਇਦਾਂ ਦੇ ਐਕਸ਼ਨ ਲਏ ਜਾਣਗੇ ਤਾਂ ਇਹ ਤੁਹਾਡੇ ਲਈ ਵੀ ਚੰਗਾ ਹੈ ਤੇ ਸਮਾਜ ਲਈ ਵੀ ਚੰਗਾ ਹੈ ਬਾਕੀ ਰਹੀ ਗੱਲ ਆਮ ਤੋਂ ਖਾਸ ਬਣ ਚੁੱਕੇ ਹੋ ਪਰੰਤੂ ਅਸੀਂ ਕਹਿੰਦੇ ਆ ਕਿ ਜਦੋਂ ਹੁਣ ਤੁਸੀਂ ਤੁਹਾਨੂੰ ਜਿਹੜੀਆਂ ਨੇ ਸੀਟਾਂ ਜਾਂ ਤੁਹਾਨੂੰ ਕੁਰਸੀਆਂ ਵਖਰੇ ਦਿੱਤੀਆਂ ਗਈਆਂ ਨੇ ਗੁਰੂ ਪਾਤਸ਼ਾਹ ਵੱਲੋਂ ਤਾਂ ਇਹਨਾਂ ਦੀ ਕਦਰ ਮਰਿਆਦਾ ਕਰੋ ਇਸ ਕਰਕੇ ਲੋਕਾਂ ਦੇ ਲੋਕਾਂ ਦੇ ਵਿੱਚ ਆ ਕੇ ਲੋਕਾਂ ਦੇ ਵਾਂਗ ਵੇਚ ਰੋ ਜਿੱਦਾਂ ਤੁਸੀਂ ਪਹਿਲਾਂ ਵੇਚ ਰਿਆ ਕਰਦੇ ਸੀਗੇ ਤੇ ਜਿਹੜੀਆਂ ਇਹ ਧਮਕੀਆਂ ਨੇ ਕਿ ਮੈਂ ਤੈਨੂੰ ਬਾਹਰ ਦੇਖੂ ਉਹ ਉੱਥੇ ਮਿਲੀ ਮੈਨੂੰ ਇਹ ਗੱਲਾਂ ਕੋਈ ਸ਼ੋਭਾ ਨਹੀਂ ਦਿੰਦੀਆਂ ਜੇ ਪਠਾਨ ਮਾਜਰਾ ਨੂੰ ਲੱਗਦਾ ਹੈ ਕਿ ਉਹ ਇਦਾਂ ਕਰਕੇ ਕਰ ਸਕਦਾ ਤਾਂ ਆਜਾ ਮਾਛੀਵਾੜੇ 'ਚ ਫਿਰ ਆ ਗੱਲਾਂ ਸਾਨੂੰ ਬੋਲ ਕੇ ਦਿਖਾ ਫਿਰ ਤੈਨੂੰ ਦਿਖਾਈ ਦੇਣ ਚਾਰੇ ਬਹੁਤ ਬਹੁਤ ਧੰਨਵਾਦ ਸਾਰੇ ਪੱਤਰਕਾਰਾਂ ਦਾ ਜਿਨ੍ਹਾਂ ਨੇ ਇਹ ਅੱਜ ਦਾ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਹੈ ਹਾਂਜੀ ਸਸੀ ਗੱਲ ਜੀ ਮੈਂ ਮਛਵਾੜਾ ਸਾਹਿਬ ਤੋਂ ਅਜੀਤ ਦਾ ਪੱਤਰਕਾਰ ਜੀ ਐਸ ਚੋਹਾਨ ਨਾਲ ਗੱਲ ਕਰ ਰਿਹਾ ਜੀ ਜੀ ਗੱਲ ਕਰੀਏ ਜਿਹੜਾ ਪੱਤਰਕਾਰ ਪੁੱਛਿਆ ਗਿਆ ਪਠਾਨ ਮਾਜਰੇ ਦਾ ਕੀ ਕਹਿਣਾ ਚਾਹੋਗੇ ਦੇ ਵੇਖੋ ਜੀ ਜਿਹੜਾ ਪੱਤਰਕਾਰ ਹੁੰਦਾ ਪੱਤਰਕਾਰ ਇੱਕ ਸਮਾਜਿਕ ਹੁੰਦਾ ਹੈ ਉਹ ਕਿਸੇ ਪਾਰਟੀ ਦਾ ਜਿਹੜਾ ਆ ਉਹ ਵਕਾਊ ਨਹੀਂ ਹੁੰਦਾ ਤਲਵੇ ਚਟਨੀ ਹੁੰਦਾ ਹੈਗਾ ਉਹਦੇ ਲਈ ਸਾਰੀਆਂ ਪਾਰਟੀਆਂ ਇੱਕ ਬਰਾਬਰ ਆ ਉਸੇ ਨੇ ਪਾਰਟੀ ਦੀਆਂ ਖੂਬੀਆਂ ਦੱਸਣੀਆਂ ਹੁੰਦੀਆਂ ਨੇ ਉਸੇ ਨੇ ਪਾਰਟੀ ਦੀਆਂ ਨਕਾਮੀਆਂ ਦੱਸਣੀਆਂ ਹੁੰਦੀਆਂ ਨੇ ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਨੇ ਤੇ ਲੋਕਾਂ ਦੀ ਗੱਲ ਕਰਦੇ ਨੇ ਇੱਕ ਪੱਤਰਕਾਰ ਤੇ ਜਦੋਂ ਪੱਤਰਕਾਰ ਦੇ ਜਿਹੜੀ ਕਿ ਇੱਕ ਧਮਕੀ ਦਿੱਤੀ ਜਾਵੇ ਇੱਕ ਐਮਐਲਏ ਵੱਲੋਂ ਤੈਨੂੰ ਮੈਂ ਦੇ ਦੇਵਾਂਗਾ ਤੈਨੂੰ ਨਾ ਕਰ ਦੂੰਗਾ ਉਹ ਕਰ ਦੂੰਗਾ ਇਹ ਤਾਂ ਬਹੁਤ ਹੀ ਜ਼ਿਆਦਾ ਇੱਕ ਘਟਕਿਆ ਸ਼ਬਦਾਵਲੀ ਵਰਤੀ ਹੈਗੀ ਆ ਪੰਜਾਬ ਦੇ ਲੋਕਾਂ ਨੇ ਭਗਵੰਤ ਸਿੰਘ ਸਾਬ ਨੂੰ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਓਪੀਆ ਸੀ ਕਿ ਉਹਨਾਂ ਨੇ ਪੰਜਾਬ ਦਾ ਦਰਦ ਖਾਇਆ ਸੀਗਾ ਉਹਨਾਂ ਦੀ ਪਾਰਟੀ ਨੂੰ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਵੋਟ ਪਾ ਕੇ ਐਡੇ ਉੱਚੇ ਉਂਦੇ ਤੇ ਉਹਨਾਂ ਨੂੰ ਬਿਠਾਇਆ ਪੰਜਾਬ ਦੀ ਅਗਵਾਈ ਕਰਨ ਦੇ ਲਈ ਲਾਇਆ ਹੈਗਾ ਆ ਕਿਉਂਕਿ ਪੰਜਾਬ ਦੀ ਗੱਲ ਸੁਣਨ ਪੰਜਾਬ ਦੇ ਲੋਕਾਂ ਦਾ ਜਿਹੜਾ ਪੂਰਾ ਸਹਿਯੋਗ ਰਿਹਾ ਇਸ ਪਾਰਟੀ ਦੇ ਲਈ ਭਗਵੰਤ ਮਾਨ ਸਾਹਿਬ ਨੂੰ ਵੀ ਬੇਨਤੀ ਕਰਦੇ ਹੈਗੇ ਆ ਕਿ ਜੇ ਇਸੇ ਤਰ੍ਹਾਂ ਤੁਹਾਡੀ ਪਾਰਟੀ ਦੇ ਨੁਮਾਇੰਦੇ ਤੁਹਾਡੇ ਐਮ ਐਲ ਏ ਜੇ ਇਸ ਤਰ੍ਹਾਂ ਦੀ ਭद्दी ਸ਼ਬਦਾਵਲੀ ਪੱਤਰਕਾਰਾਂ ਦੇ ਲਈ ਯੂਜ਼ ਕਰਨਗੇ ਤੇ ਜਿਹੜੇ ਤੁਹਾਨੂੰ ਉੱਪਰਲੇ ਅਧਿਆਦੇ ਉੱਪਰ ਉੱਚੀਆਂ ਕੁਰਸੀਆਂ ਦੇ ਉੱਪਰ ਬਿਠਾ ਸਕਦੇ ਆ ਤਾਂ ਬਹੁਤ ਛੇਤੀ ਆ ਜਿਹੜਾ ਉਹ ਤੁਹਾਨੂੰ ਥੱਲੇ ਵੀ ਸੁੱਟ ਸਕਦੇ ਹੈਗੇ ਆ ਸੋ ਇੰਨੀਆਂ ਗੱਲਾਂ ਕੰਨਾਂ 'ਚ